ਜੀ ਸਾਰਿਆਂ ਨੂੰ। ਅੱਗੇ ਆ ਗਏ ਬਈ ਰਾਪਰ ਵਾਲੇ ਦੇ ਟਰੈਕਟਰ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਪੈਂਤੀ ਹਜ਼ਾਰ, ਡਬਲ ਕਲੱਚ। ਸਵਰਾਜ ਤਾਂ ਬਈ ਮਰਨ ਵਾਲੀ ਚੀਜ਼ ਹੀ ਨਹੀਂ ਹਨਾ। ਡੈਕ ਡੁੱਕ ਬਾਈ ਨਾਲ, ਤੇ ਬਾਈ ਨਾਲ ਸੰਪਰਕ ਕਰ ਲਿਓ, ਤੁਹਾਨੂੰ ਨੰਬਰ ਦੇਵਾਂਗੇ। ਪਹਿਲਾਂ ਤੁਹਾਨੂੰ ਟਰੈਕਟਰ ਦਿਖਾ ਦਈਏ। ਸੱਤਰ ਅੱਸੀ ਪੈਸੇ ਪਏ ਆ ਮਗਰਲੇ ਟਾਇਰ ਨਾਲੇ ਮੂਹਰਲੇ। ਸਾਦਾ ਟਰੈਕਟਰ ਹੈ ਬਈ, ਬਿਨਾਂ ਪ੍ਰੈਸ਼ਰ ਤੋਂ। ਮਗਰਾਟ ਮਰੂਟ ਵੀ ਓਕੇ ਆ ਜਮਾ। ਅੱਗੇ ਆ ਗਿਆ ਨਾਭੀ ਰੰਗ ਦਾ ਸਵਰਾਜ, ਇਹਦੇ ਵੀ ਬਈ ਨੱਬੇ ਪਰਸੈਂਟ ਟਾਇਰ ਪਏ ਆ ਮਗਰਲੇ ਮੂਹਰਲੇ। ਬਈ ਮਗਰ ਲਿਆ ਬਈ ਕੈਮਰਾ, ਮਗਰ ਦਿਖਾ ਲਿੰਕਾਂ ਲੂੰਕਾਂ ਇਹਦੀਆਂ। ਇਹਦੀਆਂ ਬਈ ਹੁੱਕ ਹੱਕ ਜਮਾ ਓਕੇ ਇਹਦੀਆਂ ਵੀ, ਡੰਡਾ ਡਰਾਈਵਰ ਨਾਲ ਹੀ ਹੈ। ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਜਿੰਨਾ ਰੇਟ ਲਿਖਿਆ ਹੁੰਦਾ ਉਦੋਂ ਬਾਈ ਆਪਣੀ ਵੀਡੀਓ ਦੇਖ ਕੇ ਜਿਹੜਾ ਆਊਗਾ ਕੋਈ ਹੋਰ ਮਾਨਤਾਨ ਕਰਾ ਦਾਂ, ਕੋਈ ਚੱਕਰ ਨਹੀਂ। ਤੇ ਕਰ ਲੈਣਗੇ ਬਾਈ, ਇਹੋ ਜਿਹੇ ਬੰਦੇ ਨਹੀਂ, ਵਧੀਆ ਬੰਦੇ ਨੇ। ਦੰਦੀ ਵਾਲਾ ਟਰੈਕਟਰ ਦੱਸੀ, ਉੱਨੀ ਸੌ ਨੜਿਨਵੇਂ ਮਾਡਲ, ਇੱਕ ਲੱਖ ਪਚਾਸੀ ਹਜ਼ਾਰ, ਡਬਲ ਕਲੱਚ। ਥੋੜਾ ਜੀ ਤਰਾਪਰ ਵਾਲੇ ਮੁੰਡੇ ਦੀ ਹੈ। ਇੱਕ ਲੱਖ ਪਚਾਸੀ ਹਜ਼ਾਰ, ਡਬਲ ਕਲੱਚ, ਨਾਭੀ ਟਰੈਕਟਰ ਸਵਰਾਜ। ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ ਭਾਗਾਂ ਵਾਲਾ, ਇਹ ਵੀ ਜਮਾ ਭਾਗਾਂ ਵਾਲਾ ਸੁੱਕਾ ਹੀ ਪਿਆ ਜਮਾ ਹਨਾ। ਘੈਂਟ ਆ ਟਰੈਕਟਰ ਬਾਈਆਂ ਕੋਲੇ ਸਾਰੀ। ਬੰਪਰ ਬੰਪਰ ਜਮਾ ਓਕੇ ਹੈ। ਇਹ ਆ ਗਿਆ ਉੱਨੀ ਸੌ ਨੜਿਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈ। ਇੱਧਰ ਦਿਖਾ ਦੇ ਵੀ ਕੈਮਰਾ ਮਾਰ ਕੇ, ਜਮਾ ਸੁੱਕਾ ਪਿਆ ਟਰੈਕਟਰ ਇਹ ਵੀ। ਟਾਇਰ ਟੂਰ ਇਹਦੇ ਹੈਗੇ ਆ ਬਈ ਪੈਂਹਠ ਪਰਸੈਂਟ ਮੂਹਰਲੇ ਨਾਲੇ ਮਗਰਲੇ। ਹਿੱਸਾ ਵੀ ਵਧੀਆ ਇਹਦਾ, ਵਿੰਗ ਵਾਲਾ ਇਹ ਵਧੀਆ ਮੁੜਦਾ ਆਉਂਦਾ, ਨੇੜੇ ਮੁੜਦਾ। ਸਟੀਅਰਿੰਗ ਸਟੂਰਿੰਗ ਮੜਿਆ ਹੋਇਆ, ਛਤਰੀ ਦੇ ਕੱਪੜਾ ਓਕੇ ਹੈ। ਦੋ ਰੁਪਏ ਲਾਉਣ ਦੀ ਲੋੜ ਨਹੀਂ ਤੁਹਾਨੂੰ। ਮਿੰਨੀ ਮਿੰਨੀ ਆਵਾਜ਼ ਤੇ ਬਈ ਡੈਕ ਵੀ ਸੁਣ ਸਕਦੇ ਹੋ। ਠੀਕ ਹੈ ਜੀ। ਅੱਗੇ ਆ ਗਿਆ ਜੀ ਡੀ ਆਈ ਦੋ ਸੌ ਪਚੱਤਰ, ਦੋ ਹਜ਼ਾਰ ਮਾਡਲ, ਇੱਕ ਲੱਖ ਚਾਲੀ ਹਜ਼ਾਰ, ਪੀ ਵੀ ਨੰਬਰ ਹੈ ਵੀ ਪੀ ਵੀ। ਇਹਦਾ ਵੀ ਬਈ ਆ ਗਿਆ ਇੱਕ ਲੱਖ ਚਾਲੀ ਹਜ਼ਾਰ ਰੇਟ, ਪੰਜਾਹ ਪਰਸੈਂਟ ਟਾਇਰ ਮਗਰਲੇ ਨਾਲੇ ਮੂਹਰਲੇ। ਹੂੰ ਅੱਗੇ ਆ ਗਿਆ ਬਈ ਸਵਰਾਜ, ਦੇਖੋ ਵੀ ਜਮਾ ਘੈਂਟ ਕੰਡੀਸ਼ਨ ਵੀ ਵਧੀਆ, ਬੱਤਕ ਦੇ ਪੈਸੇ ਐ। ਪੰਪ ਪੰਪ ਤੋਂ ਕਿਤੋਂ ਐ ਜਮਾ ਓਕੇ ਐ, ਐ ਨਹੀਂ ਵਿੱਚੋਂ ਹੀ ਜਾਂਦਾ ਹੋਊਗਾ। ਕੱਪੜਾ ਕੁੱਪੜਾ ਛਤਰੀ ਦੇ ਦਿਖਾ ਦੇ ਵੀ ਜਮਾ ਓਕੇ ਐ, ਕਿਸੇ ਨੂੰ ਦੋ ਰੁਪਏ ਲਾਉਣ ਦੀ ਲੋੜ ਨਹੀਂ। ਅੱਗੇ ਆ ਗਿਆ ਬਈ ਸੱਤ ਸੌ ਚੁਤਾਲੀ ਸਵਰਾਜ, ਸੱਠ ਪੈਸੇ ਟਾਇਰ ਇਹਦੇ ਵੀ ਮਗਰਲੇ ਨਾਲੇ ਮੂਹਰਲੇ।
ਇਹ ਵੀ ਘੈਂਟ ਆ ਬਈ, ਬੱਤਕ ਦੇ ਪੈਸਿਆਂ ਵਾਲਾ, ਜਿਹਨੇ ਘੱਟ ਪੈਸੇ ਲਾਉਣੇ ਹੋਣ। ਸਾਦਾ ਟਰੈਕਟਰ, ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ, ਡਬਲ ਕਲੱਚ। ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ ਬਈ, ਡਬਲ ਕਲੱਚ, ਚਾਰੇ ਲਾਈਟਾਂ ਓਕੇ, ਛਤਰੀ ਛੁਤਰੀ ਇਹਦੀ ਵੀ ਓਕੇ ਆ ਬਈ। ਡੰਡਾ ਡਰਾਈਵਰ ਨਾਲ ਹੈ, ਮੰਗ ਟੰਗਿਆ ਪਿਆ। ਅੱਸੀ ਨੱਬੇ ਪੈਸੇ ਟਾਇਰ ਨੇ। ਮਗਰਾੜ ਮਰੂਟ ਕਿਤੋਂ ਨਹੀਂ ਬਈ ਗਲੇ ਗੋਲੇ, ਪੰਪ ਪੰਪ ਤੇ ਦੇਖ ਲਓ ਤੁਸੀਂ, ਜਮਾ ਸੁੱਕਾ ਪਿਆ। ਗਾਹਾਂ ਦਿਖਾ ਦੇ ਵੀ, ਟਾਇਰ ਦਿਖਾ ਦੇ ਕੈਮਰਾਮੈਨ। ਗੇਅਰ ਕੋਲੋਂ ਦੇਖੋ ਜੀ, ਟਾਇਰ ਦੇਖੋ, ਮਗਰਾੜ ਦੇਖੋ, ਖੁੱਲ ਕੇ ਦੇਖੋ ਚੀਜ਼। ਰਾਪਰ ਵਾਲੇ ਮੁੰਡੇ ਦੇ ਬਾਈ ਟਰੈਕਟਰ ਨੇ, ਤੁਹਾਨੂੰ ਨੰਬਰ ਪਾ ਦਿਆਂਗੇ। ਅੱਗੇ ਆ ਗਿਆ ਬਾਈ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ, ਡਬਲ ਕਲੱਚ। ਗੇਅਰ ਕੋਲੋਂ ਦੇਖ ਲਓ ਬਈ, ਜਮਾ ਓਕੇ ਹੈ, ਡੈਕ ਡੁੱਕ ਲੱਗਿਆ ਹੋਇਆ। ਇਹਦਾ ਵੀ ਜਮਾ ਨਾਲ ਦੀ ਇਸ਼ਾਰਾ ਕੁਛ ਹਨਾ। ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਸਰਦੂਲਗੜ੍ਹ ਦਾ ਨੰਬਰ ਹੈ। ਪੰਜਾਬ ਫਤਿਹ ਪੰਜਾਬ। ਦੋ ਹਜ਼ਾਰ ਛੇ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਹੈ ਬਈ, ਡਬਲ ਕਲੱਚ। ਪੋਲੋ ਦੇ ਟਾਇਰ ਮਗਰਲੇ ਆ, ਮੂਹਰਲੇ ਆ ਗੁੱਡੀਅਰ ਦੇ। ਤੇ ਤੁਸੀਂ ਦੇਖ ਸਕਦੇ ਹੋ ਚਾਰ ਸਿਲੰਡਰ ਸੋਨਾਲੀਕਾ, ਬੱਤਕ ਦੇ ਪੈਸਿਆਂ ਵਾਲਾ, ਜਿਹਨੇ ਨਹੀਂ ਵਾਲੇ ਲਾਉਣੇ। ਠੀਕ ਹੈ, ਹਾਂ,
ਨੰਬਰ ਬੋਲਣਾ ਬਾਈ? ਨੰਬਰ ਹੈਗਾ ਬਾਈ ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ।
ਸਤਾਨਵੇਂ ਅੱਠ ਇਕੱਤੀ, ਰਾਪਰਾ ਬਈ ਪਿੰਡ ਆ।
ਪੰਦਰਾਂ ਇਕੱਤੀ ਪੰਜ ਚੌਂਹਠ। ਹਾਂ, ਪਿੰਡ ਰਾਪਰਾ ਬਾਈ।
ਬਾਈ ਦੇ ਟਰੈਕਟਰ ਤੁਹਾਨੂੰ ਦਿਖਾ ਤੇ ਤੇ ਬਾਈ ਨਾਲ ਸੰਪਰਕ ਕਰ ਲਿਓ।
ਹੋ ਗਿਆ।
ਮੈਂ ਟਰਾਈ ਵੱਜ ਚੁੱਕੀ ਹੈ ਰਾਪਰ ਵਾਲੇ ਟਰੈਕਟਰ ਦੀ, ਹੋ ਸਕਦਾ ਵੀ ਇਹਦਾ ਸੌਦਾ ਹੀ ਹੋ ਜੇ ਹਨਾ। ਘੈਂਟ ਟਰੈਕਟਰ ਲਿਆਉਂਦੇ ਨੇ ਇਹ ਜੀ, ਕੋਈ ਗੱਲ ਨਹੀਂ ਵੀ ਬੇਕਾਰ ਟਰੈਕਟਰ ਹੋਵੇ ਇਹਨਾਂ ਕੋਲੇ। ਟਰਾਈ ਵੱਜੀ ਜਾਂਦੀ ਹੈ ਬਾਈ ਤੇ ਸੌਦੇ ਧੜਾ ਧੜ ਹੋ ਰਹੇ ਨੇ ਹਨਾ। ਚਲੋ ਆਹ ਦੇਖੋ ਜੀ, ਬੁੱਧਵਾਰ ਮੰਡੀ ਤੇ ਅੱਜ ਰਿਹਾ ਮੰਦਾ ਤੇ ਅੱਜ ਤਰੀਕ ਹੈ ਜੀ ਪੰਦਰਾਂ ਅਕਤੂਬਰ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਦਿਨ ਬੁੱਧਵਾਰ ਦੀ ਮੰਡੀ ਟਰੈਕਟਰਾਂ ਦੀ ਅੱਜ ਰਿਹਾ ਮੰਦਾ ਤੇ ਗਾਹਕ ਬਹੁਤ ਘੱਟ ਹੈ। ਟਰੈਕਟਰਾਂ ਦੀ ਮੰਡੀ ਬਿਲਕੁਲ ਭਰੀ ਪਈ ਹੈ, ਟਰੈਕਟਰ ਟਰਾਲੀਆਂ ਬੇਤਗਾਚ ਖੜੇ ਹੋਏ ਹਨ। ਠੀਕ ਹੈ ਨਾ ਜੀ?
ਵਧੀਆ ਜੀ।
ਤੇ ਪਰ ਗਾਹਕ ਕੋਈ ਰੜਕ ਨਹੀਂ ਰਿਹਾ।
ਇਸ ਲਈ ਭਰਾਵੋ, ਜੇ ਕਿਸੇ ਨੇ ਚੰਗਾ ਟਰੈਕਟਰ ਲੈਣਾ ਹੋਵੇ ਵਾਹੁਣ ਬੀਜਣ ਖਾਤਰ ਤਾਂ ਆਪਦਾ ਚਾਰ ਰੁਪਈਏ ਜੇਬ 'ਚ ਪਾ ਕੇ ਆ ਜਾਓ ਤੇ ਅੱਗ ਵਰਗਾ ਟਰੈਕਟਰ ਲੈ ਜਾਓ, ਹਨਾ।
ਬਿਲਕੁਲ ਸਹੀ ਹੈ ਬਾਈ ਜੀ।
ਜਮਾ ਖੱਟੇ ਖੱਟੇ ਰਿੰਬਾਂ ਵਾਲੇ ਤੇ ਸਵਰਾਜ ਜਮਾ ਨਵੇਂ ਨੁੱਕ ਤੇ ਜਿਹਨੇ ਘੱਟ ਪੈਸੇ ਲਾਉਣੇ ਹੁਣ ਡੀ ਆਈ ਹੋਰੀ ਹੈਗੇ ਨੇ। ਟੌਪ ਦੇ ਟਰੈਕਟਰ ਹਨਾ, ਜਮਾ ਟੌਪ ਦੇ, ਜਮਾ ਨਵੇਂ ਨੁੱਕ। ਪੈਂਤੀ ਵਾਲੇ ਨੇ ਬਈ ਬਹੁਤ ਮਾਰਕੀਟ ਬਣਾਈ ਹੈ ਨਾ, ਹਨਾ। ਇੱਕੀ ਮਾਡਲ, ਚਾਰ ਲੱਖ ਸੰਤਾਲੀ ਹਜ਼ਾਰ, ਚਾਰ ਲੱਖ ਪੰਤਾਲੀ ਹਜ਼ਾਰ, ਟੌਪ ਮਾਡਲ। ਨਵੇਂ ਤੋਂ ਨਵੇਂ ਟਰੈਕਟਰ ਇਹ ਤਾਂ ਏਜੰਸੀਆਂ 'ਚ ਵੀ ਨਹੀਂ ਹੋਣੇ ਨਾ ਉਹਦੇ ਹੈ।
ਬਿਲਕੁਲ ਬਾਈ।
ਐ ਮਾਰਦੇ ਨਿਗਾਹ ਇੱਧਰ ਸੜਕ ਮੈਂ ਨਹੀਂ ਦਿਖਾ ਦੇ ਬਾਈਆਂ ਨੂੰ, ਜਮਾ ਇੱਕ ਦੂਜੇ ਤੋਂ ਵੱਧ ਕੇ ਐਂ ਕਹਿੰਦੇ ਭੱਜਾਂ ਭੱਜਾਂਗੇ ਹਨਾ, ਪਰ ਗਾਹਕ ਨਹੀਂ ਅੱਜ ਰੜਕ ਰਿਹਾ।
ਹੂੰ।
ਬਹੁਤ ਮਾਰਕੀਟ ਆ। ਪੈਂਤੀ ਵਾਲੇ ਤੇ ਲਾ ਦੇ ਕੈਮਰਾ ਹਨਾ। ਦੋ ਹਜ਼ਾਰ ਨੌ ਮਾਡਲ, ਇੱਧਰ ਦਿਖਾ ਦੇ। ਦੋ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ। ਇਹਦੀ ਮਾਰਕੀਟ ਬਹੁਤ ਬਣ ਗਈ ਬਾਈ ਹਨਾ।
ਬਹੁਤ।
ਸਾਰੇ ਟਰੈਕਟਰਾਂ ਨੂੰ ਸਾਰੇ ਟਰੈਕਟਰਾਂ ਨੂੰ ਮਾਤ ਪਾ ਗਿਆ ਹਨਾ ਬਈ ਇਹ।
ਟਰੈਕਟਰ ਹੀ ਮਿਲਦਾ ਹੈ ਛੇਤੀ। ਬਿਲਕੁਲ।
ਹੂੰ ਮੰਡੀਆਂ ਸੁੰਨੀਆਂ ਪਈਆਂ।
ਖਰਚਾ ਬਹੁਤ ਘੱਟ ਨਾ।
ਇੱਧਰ ਖੜਾ
ਤੋਰੇ ਫਿਰ ਵਾਲਾ ਟਰੈਕਟਰ ਕਾਮਯਾਬ ਹੈ।
ਦੋ ਹਜ਼ਾਰ ਮਾਡਲ, ਡਬਲ ਕਲੱਚ, ਸੋਨਾਲੀਕਾ, ਆਇਸ਼ਰ ਦੇ ਟਰਾਈ ਵੱਜ ਰਹੀ ਹੈ। ਆ ਜਾਓ ਜੀ, ਵੱਜ ਰਹੀ ਹੈ ਨਾ।
ਹੂੰ।
ਟਰੈਕਟਰ ਇਹ ਵੀ ਦੁਬਾਰੇ ਚੱਲ ਪਏ ਬਈ ਹਨਾ।
ਕਾਮਯਾਬ ਨੇ।
ਘੈਂਟ ਆ ਟਰੈਕਟਰ ਹੁਣ ਇਹ।
ਬਿਲਕੁਲ।
ਉਹ ਦੇਖੋ ਪੈਰ ਪੂਰਦਾਨ ਜਮਾ ਓਕੇ ਆ।
ਨਵੇਂ ਤੋਂ ਨਵਾਂ ਟਰੈਕਟਰ ਪਿਆ ਯਾਰ।
ਵੀਹ ਗੇਅਰਾਂ ਚ ਆ ਗਿਆ ਹਨਾ,
ਬਿਲਕੁਲ। ਪਿੰਡੋਂ ਫਾਰਮ ਇੱਧਰ
ਛੋਟੇ ਗੇਅਰ ਚ ਆ ਗਿਆ ਬਈ ਉਹ। ਮੰਡੀ 'ਚ ਟਰੈਕਟਰ ਖਾਨਾ ਦਾ ਬਹੁਤ ਖੜਾ ਯਾਰ, ਗਾਹਕ ਨਹੀਂ ਬਈ ਕੋਈ ਹਨਾ।
ਕਾਮਯਾਬ ਨੇ ਟਰੈਕਟਰ ਸਾਰੇ ਹੀ। ਗਾਹਕ ਲੈਣ ਵਾਲਾ ਤਾਂ ਬਿਲਕੁਲ ਹੀ ਨਹੀਂ ਬਾਈ, ਵਿਕਣ ਵਾਲੇ ਜ਼ਿਆਦੇ ਨੇ।
ਹੂੰ, ਸਹੀ ਗੱਲ ਆ ਬਈ।
ਟਰਾਲੀਆਂ ਭਾਈ ਹਰਿਆਣਾ ਵਾਲੀਆਂ ਬਹੁਤ ਸੋਹਣੀਆਂ ਖੜੀਆਂ ਨੇ।
ਮਾਡਲ
ਬਾਈ ਕਹਿੰਦੇ ਟਰਾਲੀਆਂ ਹਰਿਆਣਾ ਵਾਲੀਆਂ ਕਾਮਯਾਬ।
ਕੰਪਨੀਆਂ ਵਾਲੀਆਂ ਹੋ ਗਈਆਂ, ਇੱਕ ਦੋ ਟਰੈਕਟਰ ਹੀ ਜ਼ਿਆਦੇ ਨੇ ਹਨਾ, ਸੋਨਾਲੀਕਾ ਤੇ ਜੌਂਡੀਅਰ ਤੇ ਸਵਰਾਜ, ਤਿੰਨ ਟਰੈਕਟਰ ਜ਼ਿਆਦੇ ਨੇ।
ਫੋਨ ਆਈ ਜਾਂਦਾ।